ਹੈਲੋ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਰਾਜੀ ਖੁਸ਼ ਹੋਵੋਗੇ। ਮੈਂ ਤੁਹਾਡਾ ਆਪਣਾ ਪ੍ਰੀਤ ਬਠਿੰਡੇ ਵਾਲਾ। ਅੱਜ ਸਾਡਾ ਹੈ ਜੀ ਗੁਰਬਖਸ ਸਿੰਘ। ਅੱਜ ਆਇਆ ਅਰਪਣ ਦੀ ਮਾਸੀ ਤੇ ਮਾਸੀ ਦਾ ਮੁੰਡਾ। ਅੱਜ ਗੁਰਬਖਸ ਆਇਆ ਸਾਡੇ ਘਰੇ ਦੂਜੀ ਵਾਰ, ਦੂਜੀ ਵਾਰ ਕਿ ਤੀਜੀ ਵਾਰ? ਅੱਜ ਇਹ ਤੀਜੀ ਵਾਰ ਤੇ ਇਹ ਚੱਲਿਆ ਹੁਣ ਬਾਜ਼ਾਰ ਦੇ ਵਿੱਚ। ਕਹਿੰਦਾ ਜੀ ਗਰਮੀਆਂ ਵਾਲੇ ਕੱਪੜੇ ਦਵਾਓ ਮੈਨੂੰ, ਸਿਆਲ ਲੰਘ ਗਿਆ ਹੁਣ। ਤੇ ਹੁਣ ਲੜਦਾ ਸਾਡੇ ਨਾਲ, ਕਹਿੰਦਾ ਮੈਨੂੰ ਗਰਮੀਆਂ ਵਾਲੇ ਕੱਪੜੇ ਦਵਾਓ। ਹੁਣ ਇਹ ਕੱਪੜੇ ਦਵਾਉਣ ਚੱਲੇ ਹਾਂ ਬਾਜ਼ਾਰ ਦੇ ਵਿੱਚ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਦਿਖਾਉਣਾ ਤੁਹਾਨੂੰ ਆਪਣੇ ਸ਼ਹਿਰ ਦਾ ਬਾਜ਼ਾਰ। ਤੇ ਚੱਲਦੇ ਹਾਂ ਬਾਜ਼ਾਰ ਦੇ ਵਿੱਚ ਲੈ ਕੇ ਗੁਰਬਖਸ ਸਿੰਘ ਬੇਕੂ। ਹਨਾ ਵੀ ਲੋਟਣੀ, ਚੱਲੀਏ? ਅਸੀਂ ਚੱਲੇ ਬਾਜ਼ਾਰ। ਚੱਲ ਬਈ ਮਨਕੋਮਲ ਸਿੰਘ, ਕਿ ਨਹੀਂ ਜਾਣਾ?
ਮਨਕੋਮਲ।
ਅੱਜ ਕਿੰਨੀ ਵਾਰ ਆਇਆ ਗੁਰਬਖਸ ਤੇਰੇ ਕੋਲੇ?
ਤੀਜੀ ਵਾਰ ਜੀ।
ਤੀਜੀ ਵਾਰ। ਇਹ 6 ਮਹੀਨਿਆਂ 'ਚ, 6 ਮਹੀਨਿਆਂ ਦਾ ਹੋ ਗਿਆ ਜੀ, ਪਤਾ ਹੀ ਨਹੀਂ ਲੱਗਿਆ ਸਾਨੂੰ 6 ਮਹੀਨਿਆਂ ਦਾ ਕਦੋਂ ਹੋ ਗਿਆ ਇਹ। 21 ਦਿਨਾਂ ਛੱਡ ਕੇ ਪਿੰਡ ਅਸੀਂ ਉਦੋਂ ਵੀ ਪਾਰਟੀ ਕਰੀ ਤੇ ਜਦੋਂ ਲੋਹੜੀ ਤੇ ਮਨਾਇਆ ਪ੍ਰੋਗਰਾਮ। ਲੋਹੜੀ ਤੇ ਕਿੰਨੇ ਟਾਈਮ ਦਾ ਸੀਗਾ ਇਹ? 3 ਮਹੀਨਿਆਂ ਦਾ। 3 ਮਹੀਨੇ ਹੋ ਗਏ ਲੋਹੜੀ ਲੰਘੀ ਨੂੰ। ਆਹ ਦੇਖੋ ਬਾਸੀਆਂ ਲਈ ਜਾਂਦਾ। ਤੇ ਹੁਣ ਚੱਲੇ ਅਸੀਂ ਬਾਜ਼ਾਰ ਤੇ 6 ਮਹੀਨਿਆਂ ਦਾ ਸਾਡਾ
ਦੇਖੋ ਜੀ, ਇਹ ਲੋਹੜੀ ਵੇਲੇ, ਬਸੰਤ ਵੇਲੇ ਇਹਦੇ ਵਾਸਤੇ ਪਤੰਗ ਵੀ ਲੈ ਕੇ
ਆਹ ਤੇ ਬਸੰਤ ਆਹ ਬਸੰਤ ਤੇ ਪਤੰਗ ਚੜਾਏ ਇਹਨੇ।
ਤੇ ਫੋਟੋ ਇਹਦੀ ਇਸ ਕਰਕੇ
ਆਹ ਡੋਰ, ਆਹ ਡੋਰ।
ਛੋਟਾ ਵਾਲਾ ਸੀਗਾ, ਇਹਨੇ
ਇਹ ਇੱਕ ਚਾਈਨਾ ਮੇਡ ਡੋਰ ਲੈ ਕੇ ਆਇਆ ਸੀਗਾ।
ਪਸੰਦ ਨਹੀਂ ਆਏ ਪਤੰਗ, ਇਹ ਕਹਿੰਦਾ ਕਲਰ ਨਹੀਂ ਸੋਹਣੇ ਹੈਗੇ।
ਆਹ ਪਤੰਗ ਵੀ ਅਸੀਂ ਲਿਆਂਦੇ ਇਹਦੇ ਵਾਸਤੇ, ਹੁਣ ਬਸੰਤ ਤੇ ਲਿਆਂਦੇ ਸੀ।
ਥੋੜ੍ਹੀ ਰਹਿ ਗਈ।
ਆਹ ਡੋਰ ਲਿਆਂਦੀ ਸੀ ਅਸੀਂ। ਡੋਰ ਤਾਂ ਜਾਣ ਕੇ ਨਹੀਂ ਇਹਨੂੰ ਦਿੱਤੀ ਵੀ ਪੁਲਿਸ ਨਾ ਫੜ ਲਏ। ਚਾਈਨਾ ਮੇਡ ਡੋਰ ਇਹਦੇ ਕੋਲੇ। ਕੀ ਕਹਿੰਦੇ ਹੁੰਦੇ ਨੇ ਜੋ ਡੋਰ, ਕਿਹੜੀ ਡੋਰ ਹੈ ਇਹ?
ਚਾਈਨਾ ਡੋਰ।
ਚਾਈਨਾ ਡੋਰ ਤਾਂ ਇਹ, ਨਾਂ ਕੀ ਇਹਦਾ?
ਇਹ ਧਾਗਾ ਡੋਰ।
ਧਾਗਾ ਡੋਰ ਨਹੀਂ, ਨਾਂ ਕੀ ਚਾਈਨਾ ਨਾਲ ਦਾ?
ਮੋਨੋਕਾਈਟ।
ਮੋਨੋਕਾਈਟ, ਹਾਂ, ਮੋਨੋਕਾਈਟ ਡੋਰ ਲੈ ਕੇ ਆਇਆ ਸੀਗਾ। ਅਸੀਂ ਫਿਰ ਇਹਨੂੰ ਦਿੱਤੀ ਨਹੀਂ ਜਾਣ ਕੇ, ਕਿਤੇ ਵੀ ਪੁਲਿਸ ਨਾ ਫੜ ਕੇ ਲੈ ਜੇ ਨਿੱਕੇ ਜਿਹੇ ਨੂੰ। ਆਹ ਇਹਦੇ ਵਾਸਤੇ ਪਤੰਗ ਲਿਆਂਦੇ ਵਾਹਵਾ ਸਾਰੇ ਅਸੀਂ, ਪਰ ਚੜਾਏ ਹੈ ਨਹੀਂ। ਲੜ ਪਿਆ ਉਹ ਤੇ ਆਪਦੀ ਮੰਮੀ ਨਾਲ, ਕਹਿੰਦਾ ਮੈਂ ਤਾਂ ਚੜਾਉਂਦਾ ਨਹੀਂ, ਕਹਿੰਦਾ ਤੁਸੀਂ ਆਪੇ ਚੜਾ ਲਓ।
ਮੇਰਾ ਕੱਟ ਦਿੰਦੇ ਹੈਗੇ ਨਾ, ਮੈਨੂੰ
ਹਾਂ, ਇਹ ਗੁਆਂਢੀਆਂ ਦਾ ਮੁੰਡਾ ਨਾਲ ਲੜ ਪਿਆ, ਕਹਿੰਦਾ ਤੁਸੀਂ ਮੇਰਾ ਕੱਟ ਦਿੰਦੇ ਆ। ਨਾਂ ਤਾਂ ਲੈਂਦਾ ਨਹੀਂ, ਕੀ ਕੱਟ ਦਿੰਦੇ ਆ, ਇਹ ਕਹਿੰਦਾ ਜੀ ਮੇਰਾ ਕੱਟ ਦਿੰਦੇ ਆ। ਆਹ ਦੇਖੋ ਗੁਰਬਖਸ ਗੱਡੀ ਚਲਾਉਂਦਾ ਗਿਆ, ਕਹਿੰਦਾ ਮੈਂ ਚਲਾਉਣੀ ਹੈ ਗੱਡੀ। ਬੋਲ ਪਾ।
ਹੁਣ ਤੁਸੀਂ ਵੀ ਬੋਲੋਗੇ ਜੀ?
ਆਹ ਚੁੰਬੜਿਆ ਬੈਠਾ ਸਟੇਅਰਿੰਗ ਨੂੰ, ਕਹਿੰਦਾ ਗੱਡੀ ਮੈਂ ਚਲਾਉਣੀ ਆ, ਦੇਖ ਇੱਧਰ ਬੰਪਰ ਚਲਾ ਦੇ। ਓਹੋ।
ਆਹ ਦੇਖੋ ਜੀ।
ਆ ਲੈ ਬਈ ਚੱਲਿਆ ਹੁਣ ਗੁਰਬਖਸ, ਲਾ ਲਈਆਂ ਐਨਕਾਂ ਇੱਧਰ ਚੱਕ ਕੇ। ਗੁਰਬਖਸ।
ਆਏ ਗੁਰਬਖਸ।
ਓਏ, ਐਨਕਾਂ ਲਾ ਕੇ ਉੱਤੋਂ ਦੀ ਝਾਕਦਾ।
ਮੁੰਡਾ ਵੀ ਹੱਸਦਾ ਵੀ ਇਹ ਹੱਸਦੇ ਆ।
ਕਿੱਥੇ ਚੱਲੇ ਆ? ਉੱਤੋਂ ਦੀ ਝਾਕਦਾ ਮੁੰਡਾ।
ਕਹਿੰਦੇ ਗਲਾਸੀ ਐਨਕਾਂ ਲਾ ਲਈਆਂ ਸੀ।
ਮਸ਼ਹੂਰ ਬੱਚਿਆਂ ਦੇ ਕੱਪੜੇ, ਜੈਂਟਸ, ਲੇਡੀਜ਼। ਚਲੋ ਵੀ ਗੁਰਬਖਸ।
ਚਲੋ ਵੀ ਕਰੋ ਸਟਾਰਟ। ਹਾਂਜੀ, ਪਹੁੰਚ ਗਏ ਆਪਾਂ ਦੂਸਰੇ ਸ਼ੋਰੂਮ ਤੇ। ਉਧਰ ਕੋਈ ਪਸੰਦ ਨਹੀਂ ਆਇਆ ਕੱਪੜੇ, ਹੁਣ ਦੇਖਦੇ ਹਾਂ ਹੋਰ ਦੂਸਰੀ ਦੁਕਾਨ ਤੇ। ਬੱਚੇ ਦੇ ਕਾਲਰ ਵਾਲੇ ਤੇ ਅੱਧੀਆਂ ਬਾਹਾਂ ਵਾਲੇ ਤੇ 6 ਮਹੀਨਿਆਂ ਦੇ ਬੱਚੇ ਦੇ ਕਾਲਰ ਵਾਲੀਆਂ ਸ਼ਰਟਾਂ ਸੋਹਣੀਆਂ ਲੱਗਦੀਆਂ, ਨਹੀਂ ਲੱਗਦੀਆਂ, ਦੱਸੋ ਕਮੈਂਟਾਂ ਦੇ ਵਿੱਚ। ਉਹ ਝਾਕਦਾ ਲਾਈਟਾਂ ਵੱਲ, ਐਨਕਾਂ ਤਾਂ ਲਾ ਦੇ, ਅੱਖਾਂ 'ਚ ਵੱਜਦੀਆਂ ਲਾਈਟਾਂ।
ਗੱਡੀ 'ਚ ਰਹਿ ਗਈ ਆ।
16 ਨੰਬਰ ਸੂਟ ਲੈ।
ਕਿੱਦਾਂ?
16 ਨੰਬਰ ਨਿੱਕਰ ਵਾਲੇ ਸੂਟ ਲੈ।
ਮੈਨੂੰ ਨਹੀਂ ਨੌਲੇਜ ਨਹੀਂ ਇਹਦੇ ਬਾਰੇ, ਮੈਂ ਤੁਹਾਨੂੰ
ਨੌਲੇਜ ਦੀ ਕਿਹੜੀ ਨੌਲੇਜ ਲੈਣੀ ਆ?
ਫਿਰ ਬਸ ਲਾ ਦੀ ਤੁਸੀਂ ਉੱਪਰ ਹੋ।
16 ਨੰਬਰ ਦੇ ਡੱਬੇ ਲਾ।
ਉਹਦੇ ਉੱਤੇ ਪਰਲੇ ਪਾਸੇ।
ਸਾਈਜ਼ ਦੇਖੋ ਜੀ।
16 ਨੰਬਰ।
ਸਾਈਜ਼ ਆ ਜਾਊਗਾ ਨਾ।
ਪਾ ਕੇ ਦੇਖ ਲਓ।
ਆਹ ਦੇਖੋ, ਆਹ ਚੀਜ਼ ਚੱਲੂ ਫੈਂਸੀ ਵਾਲੀ।
ਹਾਂਜੀ, ਦਿਖਾ ਦਿਓ। ਇਹ ਹੈ ਜੀ ਦਰਸ਼ਨ ਕੀ ਨਵੀਂ ਦੁਕਾਨ। ਲੈ ਵੀ ਗੁਰਬਖਸ, ਕਿਹੜਾ ਪਸੰਦ ਆਇਆ? ਲੱਗਣਾ ਦੀ। Hello hello hello.
ਇਹਦਾ ਲਾਈਟਾਂ
ਕਿਹੜਾ ਪਸੰਦ ਆਇਆ?
ਚੱਲ ਵੀ ਲੈ, ਬੈਠਾ ਰਹੇ ਹੁਣ, ਝਾਕੀ ਚੱਲ ਉਹਦੇ ਵੱਲ ਜਿੰਨਾ ਮਰਜ਼ੀ ਕਰੀ ਜਾਂਦਾ ਉਂਗਲਾਂ ਨਾਲ। ਇਹਨਾਂ ਤੋਂ ਕੱਢਣਾ ਵੀਰੇ ਕੋਈ?
ਨਹੀਂ ਵੀਰੇ।
ਕੱਪੜੇ ਚੇਂਜ ਕਰਨ ਗੁਰਬਖਸ ਸਿੰਘ ਦੇ। ਯਾਰ ਲਾ ਕਰਤਾ ਨੰਗਾ।
ਟਰਾਈ ਰੂਮ ਦੇਖ ਲਓ ਇਹਦਾ।
ਟਰਾਈ ਰੂਮ ਆਹ ਦੇਖੋ, ਟਰਾਈ ਰੂਮ। ਟਰਾਈ ਰੂਮ ਤਾਂ ਸਾਨੂੰ ਲੱਭਿਆ ਕੋਈ ਨਹੀਂ ਛੋਟੇ ਬੱਚਿਆਂ ਦਾ। ਨਾ ਟਰਾਈ ਰੂਮ ਨਾ ਛੋਟੇ ਬੱਚਿਆਂ ਦਾ ਟਰਾਈ ਰੂਮ ਇੱਥੇ ਹੀ ਹੈ, ਲੋਟ ਆ ਗਿਆ ਜਗਾੜਮੈਂਟ। ਆਹ ਲਾ ਵਿੰਬਲ। ਇਹ ਤਾਂ ਕੱਪੜੇ ਬਾਹਲੇ ਪਾਏ ਪਏ ਵਿਚਾਰੇ ਦੇ।
ਇੱਕ ਹੀ ਆਹੀ।
ਬਲੈਣ ਵੀ ਹੈ ਥੱਲੇ ਦੀ। ਹੁਣ ਨਾ ਪਾਈਆਂ ਆਹ ਕੱਪੜੇ, ਟਰਾਈ ਕਰਨੇ ਪੈਂਦੇ, ਫਿਰ ਬੰਦਾ ਹੰਭ ਜਾਂਦਾ ਹੈਗਾ। ਆ ਵੀ ਆਹ ਕੱਪੜੇ ਵਾਲੇ ਪਾਏ ਬੱਚੇ।
ਬਲੈਣ ਬਹੁਤ ਆ ਬਸ ਇੰਨਾ।
ਆ ਵੀ ਗੋਲੂ ਮੋਲੂ ਤੇ ਪਾਤਾ ਨਵੀਂ ਸ਼ਰਟ ਹੈ।
ਨੀਂਦ ਲਾ ਕੇ ਆਇਆ ਅਗਲਾ।
ਇੱਕ ਫੇਸਬੁੱਕ ਤੇ ਮੁਤਾਬ ਆਉਂਦਾ ਹੁੰਦਾ, ਉਹਦੇ ਵੀ ਐਂ ਕੱਪੜੇ ਲੈਂਦੇ ਹੁੰਦੇ ਨੇ ਜੀ ਮੁਤਾਬ ਦੇ। ਤੁਹਾਡਾ ਵੀ ਐਂ ਚੱਲੂ ਨਾ ਜੀ?
ਸਾਡਾ ਵੀ ਐਂ ਚਲਾਉਂਦੇ।
ਐਂ ਚੱਲਾਂਗੇ ਅਸੀਂ।
YouTube ਤੇ ਆਪਣਾ YouTube।
ਜਮਾ ਸਹੀ ਆ।
ਨਹੀਂ, ਟਾਇਟ ਨਹੀਂ ਹੈਗਾ ਜੀ, ਠੀਕ ਆ, ਠੀਕ ਆ।
ਸਹੀ ਆ ਮੈਂ।
ਹੈਲੋ ਗੁਰਬਖਸ।
ਕਾਲਰ ਵਾਲਾ ਫਿਰ ਤੁਸੀਂ ਲੈਣਾ ਨਾ?
ਗੂੜਾ ਕਲਰ ਹੈ ਨਹੀਂ।
ਨਾ ਜੀ, ਫਿਰ ਕਾਲਰ ਵਾਲਾ ਤੁਸੀਂ ਕਿਹਾ ਸੀ।
ਠੀਕ ਹੈ, ਪਸੰਦ ਆ?
ਘੈਂਟ ਆ ਮਾਂ। ਮੈਨੂੰ ਤਾਂ ਪਸੰਦ ਆਈ।
ਪੀਲਾ ਜਾਂ ਵੀ ਰੈੱਡ।
ਉਹ ਫਿਰ ਉਹ ਵੈਰਾਈਟੀ ਹੈ ਜੀ, ਇਹ ਕਲਰ ਵਾਲੀਆਂ ਆਉਣਗੀਆਂ।
ਗੁਰਬਖਸ।
ਹਜੇ ਆਉਣਗੇ।
ਪਸੰਦ ਆ?
ਆਉਣਗੀਆਂ।
ਚਲ ਆ ਲੈ ਲੈਨੇ ਇੱਕ ਫਿਰ ਹਨਾ।
ਇੱਕ ਆ ਵੀ ਲੈਣੀ ਆ।
ਆ ਲੈ ਲੈਨੇ। ਲਾਈਟਾਂ ਵਧੀਆ। ਇੱਧਰ ਦੇਖੋ ਪਾਪਾ ਬੰਨੀ।
ਹਾਂ ਬਈ।
ਠੀਕ ਆ।
ਪਸੰਦ ਆ?
ਪਤਾ ਮੇਰੀ ਵੀਡੀਓ ਬਣਦੀ ਹੈ।
ਆ ਲੈ ਲਈ।
ਆ ਹੁਣ ਕਹਤਾ ਲੈ ਆ ਲੈ ਲਓ ਮਤਲਬ।
ਇਹੀ ਲੈਣੇ ਆ।
ਨਾਲ ਕੱਚੀ ਕਿਹੜੀ ਇਹਦੀ?
ਕੱਚੀ ਆ, ਬਲੈਕ ਆ ਜੀ।
ਕਾਛੀ ਵੀ ਪਾਈ ਜਾਣ, ਹੁਣੀ ਤਿਆਰ ਕਰਕੇ ਲੈ ਜਾਂਦੇ।
ਜੀ ਦੋਸਤੋ, ਆਹ ਕਲਰ ਵਾਲੀਆਂ ਸ਼ਰਟਾਂ ਦੇਖਦੇ ਹਾਂ ਇਹ ਪਸੰਦ ਆਉਂਦੀਆਂ ਨਹੀਂ ਗੁਰਬਖਸ ਦੇ। ਗੁਰਬਖਸ ਦੇ ਆਵੇ ਨਾ ਆਵੇ, ਮੰਮੀ ਨੇ ਦੇਖਣਾ ਪਹਿਲਾਂ, ਮੰਮੀ ਦੇ ਪਸੰਦ ਆਉਂਦਾ ਕਿ ਨਹੀਂ। ਕਿੰਨੇ ਬਾਈ?
ਠੀਕ ਹੈ ਜੀ, ਬਿਲਕੁਲ ਸਹੀ ਕਿਹਾ ਜੀ।
ਬਸ ਤਾਂ ਜਿਹੜੀ ਪਾ ਤੀ ਉਹਨੇ ਪਾ ਹੀ ਲੈਣੀ ਆ। ਆਹ ਦੇ ਕਲਰ ਬਹੁਤ ਸੋਹਣੇ ਹੈਗੇ ਨੰਬਰ ਆਹ ਤਾਂ ਵੱਡੀ ਹੋਊ।
ਬਲੈਕ ਹੈ।
ਬਲੈਕ ਤਾਂ ਗਰਮੀ ਆ ਹੁਣ।
ਗਰਮੀ ਤਾਂ ਗਰਮ।
ਵੱਡੇ ਪੀਸ ਆ ਬਾਈ।
20 ਨੰਬਰ ਆ ਜੀ, ਆਪਾਂ 18 ਚਾਹੀਦੀ ਆਪਾਂ ਨੂੰ।
ਅੱਛਾ।
ਇਹ ਵੀ ਵੱਡੂ ਲੱਗਦੀ।
ਗੁਰਬਖਸ। ਆਈ ਆਈ।
ਚਲੋ ਫਿਰ।
ਸ਼ਾਪਿੰਗ ਕਰਕੇ ਫਾਈਨਲੀ ਅਸੀਂ ਆ ਗਏ ਘਰੇ ਤੇ ਆਹ ਦੇਖੋ ਗੁਰਬਖਸ ਦੇ ਇੱਕ ਲਿਆਂਦੀ ਪੈਂਟ ਸ਼ਰਟ। ਹਜੇ ਗਰਮੀਆਂ ਵਾਲੇ ਸਟਾਕ ਇੰਨੇ ਆਏ ਨਹੀਂ ਸੀਗੇ, ਇਸ ਕਰਕੇ ਸਾਨੂੰ ਜ਼ਿਆਦਾ ਪਸੰਦ ਨਹੀਂ ਆਏ ਤੇ ਇੱਕੋ ਹੀ ਸੂਟ ਲਿਆਂਦਾ ਬੱਚੇ ਵਾਸਤੇ, ਇੱਕੋ ਹੀ ਪੈਂਟ ਸ਼ਰਟ। ਆਹ ਗੁਰਬਖਸ ਦੀ ਮੰਮੀ ਦੀ ਨੀਤ ਫਿੱਟ ਗਈ ਜਦੋਂ ਅਸੀਂ ਦੁਕਾਨ 'ਚੋਂ ਨਿਕਲੇ, ਨਾਲ ਸੂਟਾਂ ਦੀ ਦੁਕਾਨ 'ਚ ਵੜ ਗਈ। ਹੁਣ 2500 ਦਾ ਲਿਆਈ ਸੂਟ, ਲਾਤਾ ਕਰਮਜੀਤ ਨੂੰ ਠੋਕੂ, ਬੇਕੂ ਦੇ ਡੈਡੀ ਨੂੰ। ਹੁਣ ਆਹ ਖੁਸ਼ ਹੋਈ ਬੈਠੀ ਆ, ਦੰਦ ਕਢਾਈ। ਆ ਬੇਕੂ ਦੀ ਮਾਸੀ। ਕਿਉਂ ਜੀ, ਤੁਸੀਂ ਲਿਆਂਦਾ ਨਹੀਂ ਅੱਜ ਸਮਾਨ ਪੂਰਾ ਨਹੀਂ ਲੈ ਕੇ ਆਏ? ਬੱਚੇ ਦੇ ਸੂਟ ਇੱਕ ਕਾਹਤੋਂ ਲਿਆਂਦਾ?
ਮੈਂ ਇੱਕ ਤਾਂ ਲੈ ਕੇ ਆਈ ਹਾਂ ਕਿ ਮੈਨੂੰ ਪਸੰਦ ਨਹੀਂ ਆਇਆ ਜੀ, ਮੈਨੂੰ ਲੱਗਿਆ ਵੀ।
ਤੂੰ ਸੂਟ ਕਾਹਤੋਂ ਨੀ ਲੈਤਾ ਨਾਲ ਸੱਚ?
ਮੈਨੂੰ ਅੱਜ ਮੇਰੇ ਗਾਲਾਂ ਪੈਣਗੀਆਂ।
ਕਾਹਤੋਂ? ਹਾਂਜੀ ਦੋਸਤੋ, ਕਿਵੇਂ ਲੱਗਿਆ ਗੁਰਬਖਸ ਦਾ ਸੂਟ ਤੇ ਦੱਸਿਓ ਕਮੈਂਟਾਂ ਦੇ ਵਿੱਚ ਜਰੂਰ, ਤੇ ਆਪਣੇ ਚੈਨਲ ਨੂੰ Preet Manpreet film production ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।